ਇਸੀ ਧਰਤੀ ਤੇ ਵਧੀਆ ਪਵਿੱਖ ਲੈ ਕੇ ਜਾਣ ਵਾਲਿਆਂ ਦੀਆਂ ਕਤਾਰਾਂ ਟੁੱਟ ਰਹੀਆਂ ਰਹੀਆਂ ਉੱਥੇ ਹੀ ਵਿਦੇਸ਼ ਤੋਂ ਅਨਹੋਣੀਆਂ ਦੇ ਮਾਮਲਿਆਂ ਦੀ ਗਿਣਤੀ ਵੀ ਦਿਨੋ-ਦਿਨ ਵਧਦੀ ਜਾ ਰਹੀ ਹੈ ਅਤੇ ਆਪਣੇ ਬੱਚਿਆਂ ਦੇ ਵਧੀਆ ਪਾਲਣ-ਪੋਸ਼ਣ ਦੇ ਸੁਪਨੇ ਲੈ ਕੇ ਗਏ ਵਿਦੇਸ਼ ਧਰਤੀ ਤੇ ਗਏ ਇੱਕ ਹੋਰ ਪੁੱਤ ਆਪਣੀ ਲਪੇਟ ਦਾ ਵਿੱਚ ਲੈ ਲਿਆ ਮਾਮਲਾ ਜਾਨਾ ਦੇ ਪਿੰਡ ਰਿਆੜਦਾਇ ਜਿੱਥੋਂ ਦੇ ਵਾਸੀ ਕਿਕਰ ਸਿੰਘ ਕਰੀਬ ਮਹੀਨਾ ਪਹਿਲਾਂ ਦੁਬਈ ਦੇ ਧਰਤੀ ਤੇ ਆਪਣੇ ਤੋਂ ਬੱਚਿਆਂ ਦਾ ਵਧੀਆ ਪਾਲਣ-ਪੋਸ਼ਣ ਕਰਨ ਦੇ ਸੁਪਨੇ ਲੈ ਕੇ ਗਏ ਅਤੇ ਉੱਥੇ ਇੱਕਦਮ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਮੌਤ ਹੋ ਗਈ ਜਿਸ ਤੋਂ ਬਾਅਦ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਜੀ ਕਿਹਾ ਜੇ ਤੁਹਾਡਾ ਤੇਰਾ ਨਾਮ ਬਿੱਤੰਦੀਪ ਕੌਰ ਕਿਹੜਾ ਪਿੰਡ ਹੈ ਜੀ ਰਿਆਰ ਕੀ ਗੱਲ ਹੋਈ ਹੈ ਜੀ ਮੇਰੇ ਹਸਬੰਦ ਗਿਆ ਸੀ ਕੰਮ ਦੀ ਪਾਲ ਚ ਬਾਹਰ ਦੁਬਈ ਉੱਥੋਂ ਉਹਨਾਂ ਦੀ ਮੌਤ ਹੋ ਗਈ ਹਾਰਟ ਅਟੈਕ ਨਾਲ ਤੁਹਾਨੂੰ ਜਿੱਦਾਂ ਪਤਾ ਲੱਗਿਆ ਮੈਨੂੰ ਉੱਥੇ ਜਿਹੜੇ ਨਾਲ ਰਹਿੰਦੇ ਮੁੰਡੇ ਸੀ ਉਹਨਾਂ ਦਾ ਫੋਨ ਆਇਆ ਉਹ ਵਾਸ਼ਰੂਮ ਗਿਆ ਕਿ ਤੇ ਉੱਥੇ ਹੀ ਗਿਰ ਗਏ ਤੇ ਉਹਨਾਂ ਨੇ ਜਦ ਚੱਕਿਆ ਤੇ ਉਹਨਾਂ ਨੂੰ ਠੀਕ ਨਹੀਂ ਲੱਗਿਆ ਉਹਨਾਂ ਲੰਮੇ ਪਾ ਕੇ ਉਸ ਲਈ ਮੈਨੂੰ ਵੀਡੀਓ ਕਾਲ ਲਈ ਹੈ ਵੀ ਦੇਖੋ ਠੀਕ ਨਹੀਂ ਲੱਗਦੇ ਪਏ ਤੇ ਉਸੇ ਟਾਈਮ ਉਹਨਾਂ ਐਂਬੂਲੈਂਸ ਮਂਗਾਈ ਆ ਪਰ ਡਾਕਟਰ ਨੇ ਆ ਕੇ ਚੈੱਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਐਨੀਵਰ ਇਹਨਾਂ ਦੇ ਪਹਿਲਾਂ ਗਏ ਸੀ ਕਿ 17 ਜਨਵਰੀ ਨੂੰ ਗਿਆ ਆ ਉਹ ਦਾਈ ਵੀ ਬਾਈ ਦੇ ਨੂੰ ਬੰਦਦੇ ਆ ਗੱਲ ਹੈ ਤੁਹਾਡੀ ਲਾਸਟ ਟਾਈਮ ਦੀ ਜਨਮ ਦੀ ਨਹੀਂ ਮੇਰੀ ਰਾਤ ਨੂੰ ਹੋਈ ਸੀ ਇਸ ਤੋਂ ਕੰਮ ਤੋਂ ਪਹਿਲਾਂ ਜਨਵਾਰ 12 ਤਰੀਕ ਨੂੰ ਰਾਤ ਨੂੰ ਹੋਈ ਆ

प्राप्त हो सहयोग बन जाए पहले जो आए थे किराए तेजी छोटी जी दुकान थी उस तो बाद शर्म महसूस की मेरी बेटी मेरा जवाई किराए तेरह मैं अपने घर ला आया इस तू बाद घर तू आए तो, तो चलो मैं कम करता रहा वे तो इनकी आमदनी नहीं जरा घर का खर्च आता क्योंकि मैनु बहुत हैल्प करनी पी उन्होंने कुछ इस चीज में महसूस किया है तंग करा मैं अपने बच्चों वास्ते कुछ करके उखाव हूँ जान का प्रोग्राम बनागा और उस तो जल्दी तो जल्दी जरा दुबई चले गए कि मैं उतो कुछ करके बना के तो भेजा तो गया तो मेरे बच्चे की योगता आएगी कोई नौकरी लैंडे

ਉਹਨਾਂ ਨੇ ਚੋਕੀ ਕਿਸੇ ਹਸਪਤਾਲ ਖੜਿਆ ਦਿੱਲੀ ਕੁਟੀ ਦੇ ਪਾਸੇ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਦੱਸਿਆ ਜੀ ਕੀ ਗੱਲ ਹੈ ਕੀ ਨਹੀਂ ਐਮਰਜੈਂਸੀ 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 ਸ਼ਾਮ ਨੂੰ ਜਾ ਕੇ ਕੋਈ ਐਸ ਟਾਈਮ ਤੇ ਉਹਨਾਂ ਨੇ ਸਾਨੂੰ ਦੱਸਿਆ 4:00 ਵਜੇ ਨਾਲ